ਮੇਰਾ ਪੁੱਤ ਆਇਆ ਓਏ ਇੱਥੇ ਕੁਦਾ ਕੌਣ ਮੈਂ ਨਹੀਂ ਥਾਣੇ ਤੋਂ ਮੇਰਾ ਬੱਚਾ ਮਰ ਗਿਆ ਓਏ। ਮੈਂ ਨਹੀਂ ਮੇਰਾ ਮੈਂ ਕੀ ਮਿਲਿਆ ਮੈਂ ਕੀ ਸੁੱਤੇ ਆ ਮੇਰਾ ਬੱਚਾ। ਮੈਂ ਕੀ ਲੈ ਕੇ ਮੇਰੇ ਲਈ ਆ, ਮੈਂ ਦੇਖਿਆ ਵੀ ਨਹੀਂ ਕਿ ਮਿਲਿਆ ਵੀ ਨਹੀਂ ਓਏ। ਮੈਂ ਕੀ ਬੱਚਾ ਕੁਛ ਨਹੀਂ ਬਣ ਗਿਆ, ਮੇਰਾ ਬੱਚਾ ਮਰ ਗਿਆ।
ਸਰ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ।
ਆ ਤੁਸੀਂ ਗਏ ਸੀ ਡੈੱਡ ਬੋਡੀ ਲੈਣ ਵਾਸਤੇ, ਕੀ ਕਹਿਣਾ ਹੈ?
ਸਰ, ਗਿਆ, ਇਹਨਾਂ ਨੇ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੂੰ। ਇਹਨਾਂ ਲੱਤਾਂ ਵੀ ਬੰਨੇ ਦੀਆਂ ਨੇ, ਪਿੱਛੇ ਬਾਹਾਂ ਵੀ ਬੰਨੇ ਦੀਆਂ ਉਹਦੀਆਂ, ਇਹਦੇ ਗਲ ਵੀ ਘੋਟੇ ਦਾ ਉਹਨਾਂ ਨੇ। ਉਹਨਾਂ ਨੇ ਇਹ ਚੀਜ਼ਾਂ ਦੀਆਂ ਤੋੜ ਤੇ ਮਾਰ ਮਾਰ ਕੇ, ਪਿੱਛੋਂ ਮਾਰਦਾ ਬੁਰੀ ਹਾਲ ਕੀਤੀ, ਪੂਰੀ ਤਰ੍ਹਾਂ ਮਾਰਦਾ ਵਾ ਤੇ ਸਿਰ ਇੱਥੋਂ ਟੋਏ ਪਾਤੇ ਨੇ ਮਾਰ ਮਾਰ ਕੇ ਉਹਨਾਂ ਨੇ, ਬੁਰੀ ਤਰ੍ਹਾਂ ਮਾਰਦਾ ਉਹਨਾਂ ਨੇ, ਬੇਤਰਸੀ ਨਾਲ ਮਾਰਦਾ ਉਹਨਾਂ ਨੇ। ਇਹਨਾਂ ਨੇ ਬਹੁਤ ਬੇਰਹਿਮੀ ਨਾਲ ਮਾਰਿਆ ਇਹਨਾਂ ਨੇ, ਕੱਖ ਨਹੀਂ ਛੱਡਦਾ ਉਹਨਾਂ ਨੇ ਇਹਦਾ। ਏਸੀ ਦੇ ਨੱਕ ਭੰਨਤੇ ਨੇ ਤੇ ਮੂੰਹ ਇੱਧਰੋਂ ਇੱਧਰ ਦੇ ਟੋਏ ਪਾਤੇ ਨੇ, ਇੱਧਰ ਪੂਰਾ ਗਲਾ ਇਹ ਪੂਰਾ ਘੁੱਟ ਕੇ ਮਾਰਦਾ ਉਹਨਾਂ ਨੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ ਨੂੰ?
ਇਹ ਲੱਗਦਾ ਫਿਲਹਾਲ ਤਿੰਨ ਬੰਦੇ ਆਏ ਨੇ। ਅੱਗੇ ਹੁਣ ਦੱਸਣਗੇ, ਪੁਲਿਸ ਹੀ ਦੱਸਣਗੇ ਵੀ ਕੀ ਕਿੰਨੇ ਬੰਦੇ ਆ, ਕੀ ਹਿਸਾਬ ਕਿਤਾਬ, ਕਿੰਨਾ ਮਾਰਿਆ ਉਹਨਾਂ ਨੇ, ਕੀ ਕੀਤਾ ਇਹਨਾਂ ਨੇ।
ਕਦੋਂ ਕਦੋਂ ਘਰੋਂ ਕਦੋਂ ਦਾ ਗਏ?
ਘਰੋਂ ਇਹ ਚਾਰ ਤਰੀਕ ਦਾ ਗਿਆ ਜੀ ਇਹ ਨਗਰ ਕੀਰਤਨ ਸੀ। ਨਗਰ ਕੀਰਤਨ ਦੇ ਬਾਅਦ ਸ਼ਾਮ ਨੂੰ ਆ ਗਿਆ ਪਿੰਡ। ਇਹ ਪਿੰਡੋਂ ਇਹ ਨਿਕਲੇ ਨੇ, ਕੋਈ ਮੁੰਡੇ ਨਾਲ ਬੇੜ ਬੂੜ ਕੀਤਾ ਇਹਦਾ, ਫੋਨ ਚ ਕੋਈ ਲੈ ਕੇ ਗਏ ਨੇ ਇਹਨੂੰ। ਇਹਨਾਂ ਨੇ ਲਿੱਤਾ ਕੋਈ ਛੇ ਸਾਢੇ ਛੇ ਵਜੇ ਨਾਲ ਇੱਥੋਂ ਲੈ ਕੇ ਗਏ ਨੇ। ਸਾਢੇ ਅੱਠ ਵਜੇ ਤੱਕ ਇਹਦੇ ਨਾਲ ਗੱਲ ਹੋਈ ਆ। ਉਹਦੇ ਬਾਅਦ ਇਹਦਾ ਫੋਨ ਵੀ ਲੱਭਿਆ, ਇਹਨਾਂ ਚੁੱਕਣ ਨਹੀਂ ਦੇਣਾ। ਫਿਰ ਇਹਦਾ ਸਾਢੇ ਨੌ ਵਜੇ ਬਿਲਕੁਲ ਸੁੱਚ ਆਫ ਹੋ ਗਿਆ। ਬਾਅਦ ਉਹਦੇ ਬਾਅਦ ਸਾਡੀ ਕੋਈ ਗੱਲ ਹੀ ਨਹੀਂ ਹੋਈ ਇਹਦੇ ਨਾਲ। ਅਸੀਂ ਬਥੇਰੀ ਤੋਪੋ ਤਪਾਈ ਕੀਤੀ, ਪਰ ਸਾਡੇ ਪੱਲੇ ਕੱਖ ਨਹੀਂ ਪਿਆ ਜੀ। ਥਾਣੇ ਵੀ ਗਏ, ਸਭ ਕੁਛ ਥਾਣੇ ਵੀ ਗਏ ਆ, ਸਭ ਕੁਛ ਕੀਤਾ। ਉੱਥੇ ਵੀ ਕਹਿੰਦੇ ਆ ਐਫ I R ਦਰਜ ਹੋ ਰਹੀ ਹੈ, ਸਭ ਕੁਛ ਹੋ ਰਿਹਾ, ਕੱਖ ਨਹੀਂ ਹੋਇਆ। ਇਹਨਾਂ ਨੇ ਪੰਜ ਚਾਰ ਦਿਨ ਕੱਖ ਨਹੀਂ ਕੀਤਾ ਥਾਣੇ ਵਾਲਿਆਂ ਨੇ। ਬਾਅਦ 'ਚ ਜਾ ਕੇ ਇਹਨਾਂ ਨੇ ਸਿਰਫ ਰਾਤੀ ਕੀਤੀ ਇਹਨਾਂ ਨੇ ਕਾਰਵਾਈ ਵੀ ਸਾਡੇ ਕੋਲ ਪਰਚਾ ਦਰਜ ਕਰਨਾ ਹੈ, ਤੁਹਾਡੀ ਅੱਗੇ ਕਾਰਵਾਈ ਕਰਨੀ ਹੈ ਜੀ। ਸਿਰਫ ਰਾਤ ਦੀ ਕੀਤੀ ਹੈ, ਉਹ ਵੀ ਨਾ ਆਪ ਨਾ ਕਰ ਕਰਕੇ ਤਾਂ ਸਾਡੀ ਨਾ ਕੀਤੀ ਹੈ। ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਇਹਨਾਂ ਨੇ ਤੋਪਿਆ ਇਹਨਾਂ ਨੇ ਵੀ ਕੋਈ ਸੀਰੀਅਸ ਪੁਲਿਸ ਕੁਛ ਨਹੀਂ ਕਰਤੀ ਕੀਤੀ ਇਹਨਾਂ ਨੇ ਤਾਂ ਸਾਡੇ ਨਾਲ।
ਜਿਹੜੇ ਬੰਦੇ ਅਰੈਸਟ ਕੀਤੇ, ਕਿਸ ਤਰ੍ਹਾਂ ਹੋਏ ਨੇ?
ਇਹ ਪਤਾ ਨਹੀਂ ਇਹਨਾਂ ਕੀ ਕੀਤਾ ਕੀ ਨਹੀਂ, ਕਿਹੜੇ ਹਿਸਾਬ ਨਾਲ ਬੰਦੇ ਅਰੈਸਟ ਕੀਤੇ ਇਹਨਾਂ ਨੇ। ਆਈ ਇਹਨਾਂ ਨੂੰ ਚਾਰ ਤਰੀਕ ਪੰਜ ਤਰੀਕ ਤੇ ਇਹਦੇ ਕੋਲ ਗਿਆ, ਇਹਨਾਂ ਨੂੰ ਕਿਹਾ ਵੀ ਇਹ ਮੋਟਰਸਾਈਕਲ ਦਾ ਨੰਬਰ ਹੈਗਾ ਆ, ਇਹ ਸ਼ਹਿਰ ਛੰਨੀ ਦੇ ਬੰਦੇ ਨੇ, ਤੁਸੀਂ ਇਹਨਾਂ ਨੂੰ ਚੁੱਕੋ। ਐ ਨਹੀਂ ਜੀ, ਅਸੀਂ ਸਾਡੇ ਹੱਥ ਬੱਝੇ ਨਾ, ਅਸੀਂ ਕੁਛ ਕਰ ਹੀ ਨਹੀਂ ਸਕਦੇ, ਅਸੀਂ ਕੁਛ ਕਰ ਹੀ ਨਹੀਂ ਸਕਦੇ। ਜੇ ਤੁਸੀਂ ਕੁਛ ਕਰ ਹੀ ਨਹੀਂ ਸਕਦੇ ਤਾਂ ਫਿਰ ਲੋਕਾਂ ਨੂੰ ਇੱਦਾਂ ਹੀ ਮਾਰ ਦੋਗੇ ਤੁਸੀਂ।
ਅਪੀਲ ਕੀ ਕਰਦੇ?
ਅਸੀਂ ਅਪੀਲ ਚਾਹੁੰਦੇ ਹਾਂ ਵੀ ਸਾਨੂੰ ਜਿੱਦਾਂ ਸਾਡਾ ਬੱਚਾ ਮਾਰਿਆ, ਇੱਦਾਂ ਇਹਨਾਂ ਨੂੰ ਮਾਰੋ। ਇਹਨਾਂ ਨੂੰ ਕੋਈ ਫਾਂਸੀ ਫੂੰਸੀ ਦਿਓ, ਇਹਨਾਂ ਨੂੰ ਪਤਾ ਲੱਗੇ ਵੀ ਕਿਸੇ ਦਾ ਬੱਚਾ ਕਿੱਦਾਂ ਮਾਰਦੇ ਨੇ, ਕਿੱਦਾਂ ਕਿਸੇ ਦਾ ਅੱਗੋਂ ਚਲ ਗਿਆ ਸਾਡਾ ਬੱਚਾ, ਚਲ ਗਿਆ ਸਾਡਾ।
ਜਿਸ ਤਰ੍ਹਾਂ ਮਾਰਿਆ, ਕੀ ਲੱਗਦਾ?
ਇਹਨਾਂ ਨੇ ਬਹੁਤ ਗਲਾ ਘੁੱਟ ਕੇ ਬ- ਤਰਸੀ ਨਾਲ ਮਾਰਿਆ ਇਹਨਾਂ ਨੇ। ਇਹਦੀ ਪਤਾ ਨਹੀਂ ਕੀ ਰੰਦਸ਼ ਬਾਜੀ, ਕੀ ਕਿਉਂ ਮਾਰਿਆ, ਕੀ ਨਹੀਂ ਇਹਨਾਂ ਨੇ, ਇਹ ਹੁਣ ਪੁਲਿਸ ਹੀ ਦੱਸੇਗੀ ਵੀ ਕਿਉਂ ਮਾਰਿਆ ਇਹਨਾਂ ਨੇ।
ਕੋਈ ਹਥਿਆਰ ਵਗੈਰਾ ਵਰਤਿਆ ਉਹਨਾਂ ਨੇ?
ਪਤਾ ਨਹੀਂ ਇਹਨਾਂ ਨੇ ਕੀ ਕੀ ਕੀਤਾ ਦਾ, ਕਿਹਦੇ ਨਾਲ ਮਾਰਿਆ ਦਾ, ਪਰ ਮਾਰਦਾ ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਨੇ। ਇਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਗ੍ਰਿਪ ਨਹੀਂ ਮਾਰੇ ਦਿੰਦਾ, ਇਹ ਚੀਜ਼ਾਂ ਤੋੜ ਤੇ ਟੋਏ ਪਾਤੇ ਇਹਨਾਂ ਦੇ ਸਾਰੇ ਇੱਧਰ ਇੱਧਰ, ਇਹ ਸਾਰੇ ਥੱਲੇ, ਬਹੁਤ ਰਹਿਮੀ ਨਾਲ ਮਾਰਿਆ ਉਹਨੂੰ।
ਕਿੱਦਾਂ ਲੱਗਦਾ, ਕਿੰਨੇ ਕੁ ਬੰਦੇ ਹੋ ਸਕਦੇ ਆ ਕਿਹਦਾ ਮਾਰਿਆ?
ਇਹ ਘੱਟ ਤੋਂ ਘੱਟ ਪੰਜ ਛੇ ਬੰਦੇ ਦੀ ਗੇਮ ਹੈ।
ਸਰ, ਕੀ ਨਾਂ ਜੀ ਤੁਹਾਡਾ?
ਮੈਂ ਐਡਵੋਕੇਟ ਅਮਰਜੀਤ ਸਿੰਘ ਜੀ। ਇਹ ਬੱਚਾ ਬਲਜੀਤ ਸਿੰਘ ਜੀ ਦਾ ਮਰਡਰ ਹੋਇਆ ਜੀ, ਮੇਰੇ ਪਿੰਡ ਦਾ ਹੀ ਆ। ਔਰ ਬੜਾ ਬਰੂਟਲੀ ਇਸ ਪੀਸਫੁਲ ਇਲਾਕੇ ਦੇ ਵਿੱਚ ਬਹੁਤ ਮਾੜਾ ਜਿਹੜਾ ਇਹ ਇੱਕ ਵੱਡੀ ਘਟਨਾ ਵਾਪਰੀ ਹੈ ਔਰ ਬੜਾ ਦੁੱਖ ਹੈ ਕਿ ਬੱਚਾ ਚਾਰ ਤਰੀਕ ਸ਼ਾਮ ਤੋਂ ਲਾਪਤਾ ਹੋਇਆ, ਲ- ਅੱਜ ਇਹ ਰਾ- ਮੈਨੂੰ ਅੱਜ ਦਸ ਤਰੀਕ ਨੂੰ ਟਰੇਸ ਆਊਟ ਕੀਤਾ। ਔਰ ਜਿਸ ਤਰ੍ਹਾਂ ਉਹਦੀ ਡੈੱਡ ਬੋਡੀ ਦੇ ਹਾਲਾਤ ਨੇ, ਜਿਸ ਢੰਗ ਨਾਲ ਉਹਨੂੰ ਮਾਰਿਆ ਗਿਆ, ਮੈਂ ਕਹਿੰਦਾ ਜੀ ਇਸ ਤੋਂ ਮਾੜਾ ਕੋਈ ਤਰੀਕਾ ਹੋ ਹੀ ਨਹੀਂ ਸਕਦਾ ਜ- ਜਿਹੜਾ ਗੰਦਾ ਉਹਨਾਂ ਨੇ ਕ੍ਰਾਈਮ ਕੀਤਾ ਹੈ। ਬੱਚਾ ਬਹੁਤ ਵਧੀਆ ਸੀ, ਆਪਣਾ ਕੰਮ ਕਾਰ ਕਰਦਾ ਸੀ ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਜੋ ਵੀ ਮੈਕਸੀਮਮ ਜੋ ਇੰਪ੍ਰਿਜ਼ਨਮੈਂਟ ਹੋਏਗੀ ਦਵਾਵਾਂਗੇ ਵੀ ਆਪਣਾ ਕੋਰਟ 'ਚ ਹੀ ਉੱਥੇ, ਲੇਕਿਨ ਬਹੁਤ ਵੱਡਾ ਜਿਹੜਾ ਇਹਨਾਂ ਨੇ ਬਰੂਟਲੀ ਇਹਨੂੰ ਕਤਲ ਕਰਕੇ ਜਿਹੜਾ ਹੈ ਇਲਾਕੇ ਦੇ ਵਿੱਚ ਇਹਨਾਂ ਨੇ ਅ, ਜਿਹੜਾ ਹੈ ਇੱਕ ਸਨਸਨੀ ਦਾ ਮਾਹੌਲ ਪੈਦਾ ਕਰਤਾ, ਇਲਾਕੇ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ। ਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਥੋੜ੍ਹਾ ਜਿਹਾ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਉਹ ਤੋਂ ਕਿਸੇ ਢੰਗ ਨਾਲ ਨੌਜਵਾਨਾਂ ਨੂੰ ਬਚਾਓ। ਇਲਾਕੇ ਦੀ ਦੀ ਜਿਹੜੀ ਹੈ ਨੌਜਵਾਨੀ ਦਾ ਬਹੁਤ ਵੱਡਾ ਬੇੜਾ ਗਰਕ ਹੈ। ਨਸ਼ਾ ਜਿਹੜਾ ਘਰ ਘਰ ਇੱਥੇ ਜਿਹੜਾ ਵਿਕ ਰਿਹਾ, ਉਹਨੇ ਇਲਾਕੇ ਨੂੰ ਬੜਾ ਤਬਾਹ ਕੀਤਾ ਜੀ। ਤੇ ਗਾਂਹ ਵੀ ਮੈਂ ਪੁਲਿਸ ਕਪਤਾਨ ਨੂੰ ਵੀ ਆਪਣੇ ਨੂੰ ਕਹਾਂਗਾ ਵੀ ਨਸ਼ੇ ਵਾਲੇ ਪਾਸੇ ਧਿਆਨ ਦੇਣ, ਨੌਜਵਾਨਾਂ ਦਾ ਬਹੁਤ ਵੱਡਾ ਜਿਹੜਾ ਆ ਉਹ ਐਨਰਜੀ ਜਿਹੜੀ ਆ ਵੇਸਟ ਹੋ ਰਹੀ ਹੈ ਔਰ ਦੇਸ਼ ਦਾ ਬੇੜਾ ਗਰਕ ਹੋ ਰਿਹਾ ਜੀ। ਤਬਾਹੀ ਆ ਜਾਏਗੀ ਜੋ ਹਾਲਾਤ ਬਣਦੇ ਜਾ ਰਹੇ।
ਕੋਈ ਲੱਗੇ ਮੁੰਡੇ ਵੀ ਗ੍ਰਿਫਤਾਰ ਕੀਤੇ?
ਪੁਲਿਸ ਨੇ ਫਿਲਹਾਲ ਤੇ ਤਿੰਨ ਮੁੰਡੇ ਪਤਾ ਲੱਗਾ ਜੀ, ਇੱਥੇ ਮੌਕੇ ਤੇ ਵੀ ਆਏ ਸੀ, ਤਿੰਨ ਲੜਕੇ ਗ੍ਰਿਫਤਾਰ ਕੀਤੇ ਆ। ਜਿਸ ਤਰ੍ਹਾਂ ਇਹ ਮੇਰੇ ਛੋਟੇ ਬਾਈ ਨੇ ਦੱਸਿਆ ਕਿ ਬਹੁਤ ਬਰੂਟਲੀ ਇਹਦੇ ਹਰ ਸਰੀਰ ਨੂੰ ਚੋਟ, ਜਿਸ ਤਰ੍ਹਾਂ ਦਾ, ਅ, ਅ, ਚੀਰ ਫਾੜ ਕੀਤੀ ਹੈ, ਇਹ ਕੋਈ ਇੱਕ ਗਰੋਹ ਦਾ ਕੰਮ ਹੋ ਸਕਦਾ, ਕੋਈ ਪੰਜ ਸੱਤ ਬੰਦੇ ਇਹਦੇ ਇਨਵੋਲਵ ਹੋ ਸਕਦੇ, ਕਿਉਂਕਿ ਇਹ ਵੀਡੀਓਜ਼ ਵੀ ਆ ਰਹੀਆਂ ਨੇ ਜਿਹਦੇ 'ਚ ਪਤਾ ਲੱਗ ਰਿਹਾ ਕਿ ਉਹ ਇੱਕ ਪੰਜ ਸੱਤ ਬੰਦਿਆਂ ਦੀ ਮਿਲੀ ਭੁਗਤ ਨਾਲ ਜਿਸ ਤਰ੍ਹਾਂ ਨਾਲ ਉਹਦੀ ਡੈੱਡ ਬੋਡੀ ਨੂੰ ਇੱਥੇ ਦਰਿਆ ਦੇ ਵਿੱਚ ਲਿਆ ਕੇ ਸੁੱਟਿਆ ਗਿਆ, ਦੋ ਤਿੰਨ ਬੰਦੇ ਦੀ ਲਾਸ਼ ਨੂੰ ਚੁੱਕ ਹੀ ਨਹੀਂ ਸਕਦੇ। ਇਹ ਇੱਕ ਵੱਡੇ ਗਰੋਹ ਦਾ ਕੰਮ ਹੈ। ਅਸੀਂ ਕਹਾਂਗੇ ਪੁਲਿਸ ਤੇ ਗੱਲ ਦੀ ਸਾਰੀ ਤਹਿ ਤੱਕ ਜਾ ਕੇ ਅਸਲ ਜਿਹੜਾ ਕ੍ਰਾਈਮ ਹੈ ਉਹਨੂੰ ਬਾਹਰ ਲਿਆਵੇ ਔਰ ਜਿੰਨੇ ਵੀ ਦੋਸ਼ੀ ਨੇ ਇਸ ਕੇਸ 'ਚ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਦੇਵੇ।
ਸਰ, ਕੀ ਲੱਗਦਾ?
ਇਹ ਜੀ ਪ੍ਰੀ ਪਲਾਨ ਹੈ ਜੀ, ਘਰੋਂ ਉਹਨੂੰ ਉੱਥੋਂ ਪਿੰਡੋਂ ਮੁੰਡੇ ਨੂੰ ਲਿਆ ਕੇ ਬੜੇ ਪ੍ਰੀ ਪਲਾਨ ਤਰੀਕੇ ਦੇ ਨਾਲ ਇੱਥੇ ਇੱਧਰ ਲਿਆ ਕੇ ਉਹਨੂੰ ਮਾਰਿਆ ਹੈ ਔਰ ਬਿਲਕੁਲ ਪ੍ਰੀ ਹੱਥ ਪੈਰ ਬੰਨੇ, ਉਹਦੇ ਹੱਥ ਵੀ ਪਿੱਛੇ ਨੂੰ ਬੰਨੇ ਆ, ਲੱਤਾਂ ਬੰਨੀਆਂ ਨੇ। ਇਹ ਮਤਲਬ ਪ੍ਰੀ ਪਲਾਨ ਕਿਸੇ ਗੈਂਗ ਨੇ ਮਾਰਿਆ ਇਹਨੂੰ ਜੀ। ਇਹ ਜਿਹੜੇ ਨਸ਼ੇੜੀ ਗੈਂਗ, ਤਗੜਾ ਕੋਈ ਗੈਂਗ ਹੈ, ਤਿੰਨ ਚਾਰ ਬੰਦੇ ਨੇ, ਇਹਦੇ ਜ਼ਿਆਦਾ ਬੰਦੇ ਦਾ ਹੱਥ ਹੋ ਸਕਦਾ ਜੀ ਜੋ।
ਜਿੱਥੇ ਮਾਰੇਗਾ ਕਿ ਉੱਥੇ ਹਾਲਾਤ ਲੱਗਦੇ ਨੇ ਕਿ ਪਹਿਲੇ ਨਸ਼ਾ ਨੁਸ਼ਾ ਵੀ ਇਹਨਾਂ ਨੇ?
ਬਿਲਕੁਲ ਜੀ, ਇਹ ਤਾਂ ਸਾ- ਸਾਡਾ ਮੁੰਡਾ ਤਾਂ ਨਸ਼ਾ ਵੈਸੇ ਕਰਦਾ ਨਹੀਂ ਸੀ, ਲੇਕਿਨ ਇੱਥੋਂ ਜਿਹੜੇ ਇਸ ਪਿੰਡ ਦੇ ਲੋਕਾਂ ਦਾ ਸੁਣਨ ਤੋਂ ਪਤਾ ਲੱਗਾ, ਜਿਹੜੇ ਕ੍ਰਿਮੀਨਲ ਜਿਹੜੇ ਫੜੇ ਗਏ ਨੇ, ਵੀ ਉਹ ਨਸ਼ੇ ਦੇ ਆਦੀ ਸਨ ਔਰ ਲਗਾਤਾਰ ਸਰਕਾਰੀ ਜਿਹੜਾ ਉਹ ਨਸ਼ੇ ਦੀਆਂ ਗੋਲੀਆਂ ਖਾਂਦੇ ਰਹੇ ਤੇ ਸੇਲ ਵੀ ਕਰਦੇ ਰਹੇ ਔਰ ਨਸ਼ੇ ਦੇ ਬਹੁਤ ਵੱਡੇ ਆਦੀ ਸੀ ਔਰ ਉਹਨਾਂ ਦਾ ਬਕਾਇਦਾ ਤੌਰ ਤੇ ਕ੍ਰਿਮੀਨਲ ਹਿਸਟਰੀ ਵੀ ਹੈ। ਅੱਗੇ ਨਸ਼ਿਆਂ ਦੇ ਵਿੱਚ ਇੱਕ ਦੋ ਬੰਦੇ ਜਿਹੜੇ ਉਹਨਾਂ ਚੋਂ ਅੰਦਰ ਵੀ ਰਹਿ ਕੇ ਆਏ ਨੇ ਔਰ ਜ਼ਮਾਨਤ ਦੇ ਬਾਹਰ ਨੇ।
ਸੋ ਇਹ ਸਾਰਾ ਦਾ ਸਾਰਾ ਜਿਹੜਾ ਗੱਲ ਆ, ਇਹ ਨਸ਼ੇ ਕਰਕੇ ਹੀ ਆ ਸਾਰਾ ਜਿਹੜਾ ਇਹ ਕ੍ਰਾਈਮ ਵਾਪਰਿਆ। ਸੋ ਅਸੀਂ ਦੁਬਾਰਾ ਇਹ ਗੱਲ ਕਹਿੰਦੇ ਆ ਕਿ ਨਸ਼ ਜਿਹੜਾ ਜੇ ਕ੍ਰਾਈਮ ਰੋਕਣਾ ਤਾਂ ਪਹਿਲਾਂ ਨਸ਼ਾ ਰੋਕੋ ਜੀ, ਜੇ ਜਵਾਨੀ ਬਚਾਉਣੀ ਹੈ ਨਸ਼ਾ ਰੋਕੋ, ਅਦਰਵਾਈਜ਼ ਤੇ ਬੇੜਾ ਗਰਕ ਹੈ ਜੀ।
ਨਿਚਲੀ ਬੜੋਈ ਤੋਂ ਮੁਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ, ਜੋ ਉਹਦੀ ਉਮਰ ਇੱਕੀ ਬਾਈ ਸਾਲ ਹੈ, ਘਰੋਂ ਨਗਰ ਕੀਰਤਨ ਲਈ ਗਿਆ ਪਰ ਵਾਪਸ ਨਹੀਂ ਆਇਆ। ਉਸੇ ਦੌਰਾਨ ਉਹਨਾਂ ਦਾ ਡੀਡੀ ਐਂਟਰੀ ਜਾਰੀ ਕਰਕੇ ਸਹਾਰ ਸ਼ੋਰੋਗੋਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ। ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀਗੇ, ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ, ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉੱਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ, ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ, ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ੍ਹ ਇੱਕ ਮੁਕੱਦਮਾ ਨੰਬਰ ਦੋ ਜਿਹੜਾ ਦਰਜ ਕੀਤਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ ਤਿੰਨ ਸੌ ਚੌਂਹਠ ਦੇ ਵਿੱਚ ਦਰਜ ਕੀਤਾ ਸੀਗਾ ਚੌਥੀ ਆਈਪੀਸੀ ਦੇ। ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ। ਤਫਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਹਨਾਂ ਇਕੱਠਿਆਂ ਪਹਿਲੋਂ ਸ਼ਰਾਬ ਪੀਤੀ ਹੈ। ਇੱਥੇ ਸਿਵਾ ਸਟੋਨ ਕ੍ਰੈਸ਼ਰ ਹੈ ਜਿਹੜਾ ਬੇਆਬਾਦ ਪਿਆ, ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ, ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ। ਗਲਾ ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ। ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਹੈ ਲਾਸ਼ ਰਿਕਵਰ ਕੀਤੀ ਹੈ ਤੇ ਤਿੰਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤਿੰਨਾਂ ਦੇ ਨਾਂ ਨੇ ਓਮ ਓਮਰਾਜ ਇੱਕ ਦਾ ਨਾਂ, ਦੂਜੇ ਦਾ ਦਲਵੀਰ ਕੁਮਾਰ ਹੈ, ਤੀਜੇ ਨਾਂ ਜਸਵੰਤ ਸਿੰਘ ਹੈ। ਤਿੰਨੇ ਜਿਹੜੇ ਸ਼ਹਿਰ ਸੰਨੀ ਥਾਣਾ ਸੁਜਾਨਪੁਰ ਦੇ ਰਹਿਣ ਵਾਲੇ। ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ, ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ, ਮਰਨ ਵਾਲਾ ਮੁੰਡਾ। ਉਹਨੂੰ ਇਹ ਸ਼ੱਕ ਸੀ ਕਿ ਜਿਹੜੀ ਲੇਡੀ ਆ ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ 'ਚ ਆ ਗਿਆ, ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਇਹਨੇ ਕਤਲ ਕਰ ਦਿੱਤਾ।